ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page ਦੇ ਉੱਪਰ। ਤੇ ਅੱਜ ਦੋਸਤੋ ਆਪਾਂ ਤੁਹਾਨੂੰ ਇੱਕ ਆ ਸਾਹਮਣੇ ਜਿਹੜੀ ਰੇਹੜੀ ਦੇਖ ਰਹੇ ਹੋ, ਇਹ ਦਿਖਾਉਣੀ ਆ। ਆਪਣਾ ਮਿੱਤਰ ਆ ਬਾਈ, ਤੇ ਉਹਨੇ ਜਾਨਵਰ ਲਿਜਾਣ ਵਾਸਤੇ ਜਿਹੜੀ ਇਹ ਤਿਆਰ ਕੀਤੀ ਹੈ। ਤੁਹਾਨੂੰ ਆਪਾਂ ਦਿਖਾਉਂਦੇ ਆ ਪਹਿਲਾਂ ਰੇਹੜੀ, ਤੇ ਦੱਸਿਓ ਫਿਰ ਤੁਸੀਂ ਵੀ ਕਿਵੇਂ ਲੱਗੀ ਰੇਹੜੀ ਇਹ ਤੇ ਕਿਵੇਂ ਕਾਮਯਾਬ ਸੌਦਾ ਆਪਣਾ ਇਹ ਬਣਾਇਆ ਜਿਹੜਾ ਤਿਆਰ ਕੀਤਾ। ਇਹ ਮੋਟਰਸਾਈਕਲ ਦੇ ਮਗਰ ਦੋਸਤੋ ਪੈਣ ਵਾਲੀ ਰੇਹੜੀ ਹੈ, ਤੇ ਉੱਪਰ ਆ ਜਿਹੜੇ ਇਹਦੇ ਜਾਲੀ ਜਿਹੜੀ ਬਣਾ ਕੇ ਲਾਈ ਹੈ। ਦੋਸਤੋ, ਜਿਹੜੀ ਉੱਪਰ ਜਾਲੀ ਬਣਾਈ ਹੈ, ਇਹ ਸਾਹਮਣੇ ਜਿਹੜੇ ਤੁਸੀਂ ਨਟ ਦੇਖ ਰਹੇ ਹੋ, ਇੱਥੇ ਕਸੀ ਜਾਂਦੀ ਹੈ ਇਹ। ਤੇ ਜੇ ਆਪਾਂ ਕੋਈ ਹੋਰ ਸਮਾਨ ਲਿਆਉਣਾ ਕਰਨਾ ਜਾਂ ਪੱਠੇ ਲਿਆਉਣ ਵਾਸਤੇ ਹੈ, ਤਾਂ ਤਾਂ ਵੀ ਆਪਾਂ ਇਹ ਰੇਹੜੀ ਵਰਤ ਸਕਦੇ ਹਾਂ। ਤੇ ਸਿਆਲਾਂ ਦੇ ਵਿੱਚ ਜਿਵੇਂ ਹੁਣ ਮੰਡੀਆਂ ਤੇ ਆਪਾਂ ਜਾਨਵਰ ਲੈ ਕੇ ਜਾਣੇ, ਬੱਕਰੀਆਂ, ਤਾਂ ਉਹਨਾਂ ਨੂੰ ਲਿਜਾਣ ਵਾਸਤੇ ਜਿਹੜੀ ਇਹ ਬਾਈ ਜੀ ਹੋਰਾਂ ਨੇ ਤਿਆਰ ਕੀਤੀ ਹੈ, ਮੋਟਰਸਾਈਕਲ ਦੇ ਮਗਰ ਪੈਂਦੀ ਆ ਦੋਸਤੋ। ਤੇ ਤੁਸੀਂ ਦੱਸਣਾ ਹੈ ਵੀ ਆਪਣਾ ਇਹ ਜਿਹੜਾ ਜੁਗਾੜ ਬਾਈ ਨੇ ਬਣਾਇਆ, ਇਹ ਰੇਹੜੀ ਕਿਵੇਂ ਦੀ ਆ, ਵਧੀਆ, ਕਮੈਂਟਾਂ ਦੇ ਵਿੱਚ ਦੱਸਣਾ ਤੁਸੀਂ। ਤੇ ਕਿੰਨਾ ਕੁ ਖਰਚਾ ਆਇਆ ਇਹ ਵੀ ਆਪਾਂ ਦੱਸਾਂਗੇ ਤੁਹਾਨੂੰ, ਤੇ ਤੁਸੀਂ ਦੇਖ ਲਵੋ। ਪੂਰੀ ਸ਼ੌਂਕ ਦੇ ਨਾਲ ਤਿਆਰ ਕੀਤੀ ਆ ਦੋਸਤੋ। ਮਗਰ ਡਾਲਾ ਡੂਲਾ ਲਾਇਆ ਵਾ, ਤੇ ਮਗਰੋਂ ਜਿਹੜੀ ਇਹ ਵੈੱਡ ਤੋਂ ਵੀ ਜਾਲੀ ਲਾ ਕੇ ਬੰਦ ਕੀਤੀ ਹੋਈ ਹੈ, ਵਿੱਚ ਦਰੀ ਲਾਈ ਆ ਹਵਾ ਪੈਣ ਤੋਂ। ਤੇ ਬਾਈ ਨੇ ਇੱਕ ਹੋਰ ਗੱਲ ਦੱਸੀ ਹੈ, ਜਿਵੇਂ ਹੁਣ ਸਿਆਲਾਂ ਦੇ ਵਿੱਚ ਜਾਣਾ ਤੇ ਇਹਦੇ ਉੱਪਰੋਂ ਕਵਰ ਪੈਂਦਾ ਕੀਤਾ ਹੋਇਆ ਬਾਈ ਨੇ, ਉਹ ਵੀ ਤੁਹਾਨੂੰ ਆਪਾਂ ਪਾ ਕੇ ਦਿਖਾਵਾਂਗੇ ਵਿੱਚ ਵੀ ਜਾਨਵਰ ਆ ਜਿਹੜੇ ਲਿਜਾਣੇ ਆ ਠੰਡ ਦੇ ਵਿੱਚ, ਤਾਂ ਉਹਨਾਂ ਨੂੰ ਠੰਡ ਨਾ ਲੱਗੇ। ਤੇ ਪੂਰੇ ਹੀ ਸ਼ੌਂਕ ਦੇ ਨਾਲ ਤਿਆਰ ਕੀਤੀ ਆ। ਦੇਖ ਸਕਦੇ ਹੋ ਤੁਸੀਂ, ਬਕਸਾ ਬੁਕਸਾ ਲਾਇਆ ਹੋਇਆ ਸਮਾਨ ਸਮੂਨ ਰੱਖਣ ਨੂੰ ਵਿੱਚ, ਤੇ ਪੂਰੀ ਗੱਲਬਾਤ ਆ ਬਾਈ ਦੀ ਬਣਾਈ ਹੋਈ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਕਵਰ ਪਾ ਕੇ ਵੀ ਦਿਖਾਵਾਂਗੇ ਵੀ ਜਾਨਵਰ ਜਦੋਂ ਵਿੱਚ ਲਿਜਾਣੇ ਆ, ਮੀਂਹ ਕਣੀ ਦਾ ਮੌਸਮ ਆ ਜਾਂ ਠੰਡ ਦਾ ਮੌਸਮ ਆ, ਤਾਂ ਜਾਨਵਰਾਂ ਨੂੰ ਮੀਂਹ ਕਣੀ ਤੋਂ ਬਚਾਉਣ ਵਾਸਤੇ, ਠੰਡ ਤੋਂ ਬਚਾਉਣ ਵਾਸਤੇ ਵੀ ਕਵਰ ਪਾ ਕੇ ਵੀ ਇਹ ਕਿਵੇਂ ਲੱਗਦੀ ਆ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਬਾਈ ਜੀ। ਤੇ ਆਪਾਂ ਤੁਹਾਨੂੰ ਕਵਰ ਪਾ ਕੇ ਦਿਖਾਉਂਦੇ ਆ, ਤੇ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿੰਨੇ ਕੁ ਦੇ ਪੈਸੇ ਲੱਗੇ ਜਿਹੜੇ ਇਹਦੇ ਤਿਆਰ ਕਰਨ ਵਾਸਤੇ, ਤੇ ਕਿੱਥੋਂ ਬਾਈ ਜੀ ਨੇ ਤਿਆਰ ਕਰਵਾਈ ਆ, ਸਾਰੀ ਗੱਲਬਾਤ ਆਪਾਂ ਤੁਹਾਨੂੰ ਦੱਸਦੇ ਆ। ਲਓ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਜਿਹੜਾ ਇਹ ਦਿਖਾ ਰਹੇ ਆ ਕਵਰ ਪਾਇਆ ਵਾ। ਜਿਵੇਂ ਹੁਣ ਮੀਂਹ ਕਣੀ ਦਾ ਮੌਸਮ ਹੈ ਜਾਂ ਠੰਡ ਦਾ ਮੌਸਮ ਹੈ, ਜਾਨਵਰ ਲਿਜਾਣੇ ਆ, ਤਾਂ ਇਹਦੇ ਵਿੱਚ ਜਾਨਵਰ ਵਾੜ ਕੇ ਚੜ੍ਹਾ ਕੇ ਇਹਦੇ ਵਿੱਚ ਤੇ ਉੱਪਰੋਂ ਕਵਰ ਜਿਹੜਾ ਪਾ ਦਿੱਤਾ ਜਾਂਦਾ, ਤਾਂ ਮੀਂਹ ਕਣੀ ਦੇ ਵਿੱਚ ਵੀ ਜਿਹੜਾ ਇਹ ਜਾਨਵਰ ਆ ਜਿਹੜੇ ਜਾ ਸਕਦੇ ਵਧੀਆ, ਠੰਡ ਨਹੀਂ ਲੱਗਦੀ, ਕੋਈ ਮੀਂਹ ਹਨੇਰੀ ਦਾ ਕੋਈ ਦਿੱਕਤ ਨਹੀਂ ਆ। ਮਗਰੋਂ ਖੁੱਲ੍ਹਦਾ ਕੀਤਾ ਬਾਈ ਨੇ, ਅੰਦਰ ਤੋਂ ਵੀ ਦੇਖ ਲਵੋ ਤੁਸੀਂ, ਐ ਪੂਰੀ ਜਿਹੜੀ ਜਾਨਵਰਾਂ ਦੀ ਸੇਫਟੀ ਦੇ ਨਾਲ ਜਿਹੜਾ ਇਹ ਤਿਆਰ ਕੀਤਾ ਗਿਆ ਰੇਹੜੀ ਨੂੰ ਤੇ ਬਹੁਤ ਵਧੀਆ ਬਾਈ ਹੋਰਾਂ ਨੇ ਤਿਆਰ ਕੀਤਾ। ਬਾਈ ਕਹਿੰਦੇ ਜਿਹੜੇ ਹੁਣ ਤਾਂ ਫਿਲਹਾਲ ਕੇਰਾਂ ਅਸੀਂ ਜਿਹੜੇ ਇਹ ਰੇਹ ਵਾਲੇ ਬੋਰੀਆਂ ਦੇ ਨਾਲ ਕਵਰ ਆ ਜਿਹੜਾ ਤਿਆਰ ਕੀਤਾ, ਬਾਅਦ ਵਿੱਚ ਅਸੀਂ ਜਿਹੜਾ ਕਹਿੰਦੇ ਇਹਦੇ ਨੂੰ ਸਪੈਸ਼ਲ ਜਿਹੜਾ ਆਪਣਾ ਸ਼ੀਟਾਂ ਵਾਲਾ ਹੁੰਦਾ ਮੈਟ ਛਤਰੀਆਂ ਵਾਲਾ, ਉਹਦੇ ਦੇ ਨਾਲ ਤਿਆਰ ਕਰਵਾਉਣੀ ਆ। ਬਾਈ ਜੀ ਕਹਿੰਦਾ ਵੀ ਜਿਹੜਾ ਪੰਦਰਾਂ ਕੁ ਹਜ਼ਾਰ ਰੁਪਈਆ ਜਿਹੜਾ ਇਹਨੂੰ ਤਿਆਰ ਕਰਨ ਤੇ ਖਰਚਾ ਆ ਗਿਆ, ਤੇ ਬਾਈ ਜੀ ਉਹਨਾਂ ਨੇ ਜਿਹੜੀ ਇਹ ਭਗਤਾ ਭਾਈ ਕਿਆ ਤੋਂ ਤਿਆਰ ਕਰਵਾਈ ਸਪੈਸ਼ਲ ਦੱਸ ਕੇ ਵੀ ਬਾਈ ਇੱਦਾਂ ਇੱਦਾਂ ਤਿਆਰ ਕਰਨੀ ਆ। ਬਾਕੀ ਤੁਸੀਂ ਦੱਸਿਓ ਵੀ ਕਿਵੇਂ ਵਧੀਆ ਜਿਹੜਾ ਇਹ ਤਿਆਰ ਹੋਈ ਆ ਗੱਡੀ ਰੇਹੜੀ ਜਿਹੜੀ ਇਹ ਜਾਨਵਰ ਲਿਜਾਣ ਵਾਸਤੇ। ਉੱਪਰੋਂ ਜਾਲੀ ਆ ਜਿਹੜੀ ਦੋਸਤੋ ਲਹਿੰਦੀ ਕੀਤੀ ਵੀ ਆ ਬਾਈ ਹੋਰਾਂ ਨੇ, ਵੀ ਬਾਕੀ ਸਮਾਨ ਜੇ ਆਪਾਂ ਘਰੇ ਵਰਤਣ ਵਾਸਤੇ, ਪੱਠੇ ਲਿਆਉਣ ਵਾਸਤੇ ਜਾਂ ਕੋਈ ਹੋਰ ਥੋੜ੍ਹਾ ਮੋਟਾ ਸਮਾਨ ਜਿਹੜਾ ਜਿੰਨਾ ਕੁ ਰੇਹੜੀ ਵਿੱਚ ਆ ਜੇ ਮੋਟਰਸਾਈਕਲ ਦੇ ਮਗਰ, ਉਹ ਲਿਆਉਣ ਵਾਸਤੇ ਬਾਈ ਜੀ ਹੋਰਾਂ ਨੇ ਤਿਆਰ ਕੀਤੀ ਹੈ। ਤੇ ਬਾਕੀ ਗਾਈ ਬਾਈ ਨੇ ਇੱਕ ਗੱਲ ਹੋਰ ਦੱਸੀ ਆ ਦੋਸਤੋ, ਜਿਵੇਂ ਹੁਣ ਉੱਪਰ ਜਿਹੜਾ ਰੇਹੜੀ ਦੇ ਉੱਪਰਲਾ ਪਿੰਜਰਾ ਇਹ ਲਹਿ ਜਾਂਦਾ ਜਿਹੜਾ ਜਾਲੀ, ਤਾਂ ਬਾਈ ਕਹਿੰਦਾ ਵੀ ਜਿਵੇਂ ਆਪਣੇ ਘਰੇ ਛੋਟੇ ਜਾਨਵਰ ਆ, ਬੱਕਰੀ ਸੂਈ ਆ, ਬੱਚੇ ਛੋਟੇ ਆ, ਉਹਨਾਂ ਨੂੰ ਵੀ ਤਾੜਨ ਵਾਸਤੇ ਜਿਹੜਾ ਉੱਤੋਂ ਖੋਲ੍ਹ ਕੇ ਸਾਈਡ 'ਤੇ ਆਪਾਂ ਰੱਖ ਕੇ ਜਿਹੜਾ ਤੋਂ ਪਿੰਜਰੇ ਦਾ ਕੰਮ ਵੀ ਲੈ ਸਕਦੇ ਹਾਂ ਆਪਾਂ। ਤੇ ਕਿਵੇਂ ਲੱਗੀ ਬਾਈ ਦੀ ਸੋਚ ਦੱਸਿਓ ਜਰੂਰ ਆਪਾਂ ਨੂੰ ਕਮੈਂਟਾਂ ਦੇ ਵਿੱਚ। ਤੇ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ, ਧੰਨਵਾਦ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਦੋਸਤੋ ਬਾਈ ਦਾ ਇਹ ਜੁਗਾੜ ਤਿਆਰ ਕੀਤਾ ਵਾ ਰੇਹੜੀ ਜਿਹੜੀ, ਰੇਹੜੀ ਤੋਂ ਰੇਹੜੀ ਦਾ ਕੰਮ ਵੀ ਲਿਆ ਜਾਂਦਾ ਤੇ ਉੱਪਰ ਜਿਹੜਾ ਪਿੰਜਰਾ ਬਣਾਇਆ ਪਿੰਜਰੇ ਦਾ ਕੰਮ ਵੀ ਲਿਆ ਜਾਂਦਾ। ਤੇ ਜੇ ਰੇਹੜੀ ਸਮੇਤ ਪਿੰਜਰੇ ਤੋਂ ਕੰਮ ਲੈਣਾ ਤਾਂ ਮੀਂਹ ਕਣੀ ਦੇ ਵਿੱਚ, ਠੰਡ ਦੇ ਵਿੱਚ, ਠੰਡ ਦੇ ਦਿਨਾਂ ਦੇ ਵਿੱਚ ਕਿਤੇ ਵੀ ਆਪਾਂ ਜਾਨਵਰ ਲੈ ਕੇ ਜਾਣਾ ਤਾਂ ਉਹਨੂੰ ਠੰਡ ਤੋਂ ਬਚਾ ਸਕਦੇ ਹਾਂ। ਤੇ ਬਹੁਤ ਵਧੀਆ ਲੱਗਿਆ ਬਾਈ ਮੈਨੂੰ ਤਾਂ, ਬਾਕੀ ਤੁਸੀਂ ਆਪਦੀ ਰਾਏ ਜ਼ਰੂਰ ਦੇਣੀ। ਤੇ ਧੰਨਵਾਦ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਸ਼ੁਕਰੀਆ।